ਦੋ ਦੋਸਤ ਮਿਲ ਕੇ ਕਰਦੇ ਸੀ ਨਸ਼ਾ ਤਸਕਰੀ ਦਾ ਕੰਮ ਪੁਲਿਸ ਨੇ ਦੋਵਾਂ ਨੂੰ 400 ਗ੍ਰਾਮ ਅਫੀਮ ਸਮੇਤ ਕੀਤਾ ਗ੍ਰਿਫਤਾਰ ਸਾਡੀ ਟੀਮ ਨੇ ਸਿਟੀ ਨਵਾਲੀ ਟੀਮ ਨੇ ਕੱਲ ਕਵਰੀ ਕੀਤੀ ਹੈ 400 ਗ੍ਰਾਮ ਫੀਮ ਇਹ ਜੋ ਦੋ ਦੋਸ਼ੀ ਰਸਟ ਕੀਤੇ ਨੇ ਇੱਕ ਦੀਪ ਦੀਪਕ ਜੋ ਜੋ ਵੀ ਸਰੋਤਾ ਤੇ ਦੂਜਾ ਹਰਦੀਪ ਚੇਪਲਪੰਡਾ ਉਹਨੇ ਕਿਹਾ ਸੀ ਜੀ ਉਹ 400 ਗ੍ਰਾਮ ਜਿਹੜੀ ਆ ਫਰੀਮ ਮੋਕਲ ਦੋਨੋਂ ਕੋਰ ਕਵਰ ਕੀਤੀ ਹੈ ਸਾਦੇ ਤਿਆਰੇ ਸੀ ਇਹ ਪਿੱਛੋਂ ਤੋਂ ਇਹ ਕਿਤੇ ਬਸਤੇ ਆਏ ਨੇ ਤੇ ਇਹਨਾਂ ਦੇ ਅੱਗੇ ਇਹਨਾਂ ਨੂੰ ਅਸੀਂ ਮੰਡੀ ਦੇ ਜਿਹੜਾ ਹੈਗਾ ਮੰਡੀ ਅਤਾਜ ਮੰਡੀ ਆ ਨਾਬੇਵਚ ਤੋਂ ਗ੍ਰਫਤਾਰ ਕੀਤੇ ਗ੍ਰਾਉਂਡ ਕੀ ਹੈ ਬੈਕਗ੍ਰਾਉਂਡ ਜੋ ਹਜੇ ਤੱਕ ਦੀ ਇਨਵੈਸਟੀਗੇਸ਼ਨ ਸਾਡੇ ਸਾਹਮਣੇ ਆਈ ਵੀ ਇਹ ਟਰੱਕ ਦੇ ਉੱਤੇ ਲੱਗਿਆ ਹੋਇਆ ਸੀ ਜੋ ਕਿ ਐਮਪੀ ਤੋਂ ਕਾਫੀ ਟਾਈਮ ਕੰਮ ਕਰਦਾ ਸੀ ਤੰਦੀ

ਪਹਿਲਾਂ ਵੀ ਬੜੀਆ 500 ਬਰਾਮ ਤੇ 400 ਜਿਹੜਾ ਅੱਜ ਬੜੀਆ ਕਿਸ ਤਰ੍ਹਾਂ ਇਹ ਜਿਹੜਾ ਕਾਸ਼ਨ ਬਾਰੇ ਦੱਸਤਾ ਦਿੱਕੇ ਲੈ ਲੈਣੇ ਲਿਖੇ ਪਾਣੀ ਵਿੱਚ ਜ਼ਿਆਦਾਤਰ ਕਰਦੇ ਨੇ ਕੋਈ ਗਲਤੀ ਹੈ ਵੀ ਜੋ ਸਰ ਪੰਜਾਬ ਸਰਕਾਰ ਦੀ ਸਾਰੀ ਹਦਾਇਤਾਂ ਨੇ ਅਸੀਂ ਉੱਤੇ ਕਰ ਰਹੇ ਆ ਆਪਣੇ ਐਸਐਸਪੀ ਸਾਹਿਬ ਟੀਜੀ ਸਾਹਿਬ ਦੇ ਹੁਕਮਾਂ ਤੇ ਜੋ ਸਾਡੇ ਗਾਈਡਲਾਈਨਸ ਆਉਂਦੀਆਂ ਨੇ ਔਰ ਜੋ ਨਸ਼ੇ ਵਿਰੁੱਧ ਜਿਹੜਾ ਮਹਿੰਮ ਚੱਲ ਰਹੀ ਹੈ ਉਹਦੇ ਮਤਲਬ ਜਿਹੜਾ ਅਸੀਂ ਜਿਹੜਾ ਹੈ ਪੂਰਾ ਕੰਮ ਕਰਦਾ ਹੈ

ਉਂディ ਕੋਕਰ ਜੋ ਜੋ ਵੀ ਜ਼ਰੂਰਤ ਹੈ ਤੇ ਦੂਜਾ ਹਲਦੀ ਬਾਜ ਕੇਪਲ ਪੰਡਾ ਇਹਦੇ ਦਾ ਫੀਸ ਜਿੰਦਾ ਹੈ ਉਹ 400 ਗ੍ਰਾਮ ਜਿਹੜੀ ਹੈ ਟੀਮ ਮੋਕਲ ਦੋਨੋਂ ਕੋਲ ਰਿਕਵਰ ਕੀਤੀ ਹੈ ਆਦੇ ਤਿਆਰੇ ਸੀ ਇਹ ਪਿੱਛੋਂ ਤਾਂ ਇਹ ਕਿਤੇ ਬਸਤੇ ਆਏ ਨੇ ਤੇ ਇਹਨਾਂ ਦੇ ਅੱਗੇ ਇਹਨਾਂ ਨੂੰ ਅਸੀਂ ਮੰਡੀ ਦੇ ਜਿਹੜਾ ਹੈਗਾ ਮੰਡੀ ਦਾਲਾਜ ਮੰਡੀ ਆ ਨਾਬੇ ਵਚ ਤੋਂ ਗੁਫਤਾਰ ਕੀ ਕਰੇ ਤੇਜ਼ਾਉਂਡ ਕੀ ਹੈ ਜੀ ਬੈਕਗ੍ਰਾਉਂਡ ਜੋ ਹਜੇ ਤੱਕ ਦੀ ਇਨਵੈਸਟੀਗੇਸ਼ਨ ਸਾਡੇ ਸਾਹਮਣੇ ਆਈ ਵੀ ਇਹ ਟਰੱਕ ਦੇ ਉੱਤੇ ਲੱਗਿਆ ਹੋਇਆ ਸੀ ਜੋ ਕਿ ਐਮਪੀ ਤੋਂ ਕਾਫੀ ਟਾਈਮ ਕੰਮ ਕਰਦਾ ਸੀ ਹੁਦੀਪ ਹੁਦੀਪ ਤੋਂ ਜਿਹੜਾ ਹੈਗਾ ਇਹ ਮਾਪਰਾਮ ਦੀਪਕ ਹੈਗਾ ਸਮਾਨ ਲੈ ਕੇ ਇੱਕ ਅਗੇਸਟ ਬਿਜ਼ਨਸ ਇਥੇ ਦਿਨ ਅਨਵੈਸਟਿਗੇਟਿੰਗ ਪਾਰਟ ਆਫ ਦ ਇਨਵੈਸਟਿਗੇਸ਼ਨ ਜੀ ਸਰ ਅਕਟਾ ਸਮਾਨ ਅਧਿਵੰਦੇਸ਼ੀਆ ਥੋੜਾ ਥੋੜਾ ਲੱਗ ਰਿਹਾ ਕਿ ਇਹ ਵੀ ਸਾਡੇ ਪਾਰਟ ਆਫ ਇਨਵੈਸਟਿਗੇਸ਼ਨ ਹੈ ਜੀ ਕੋਈ ਰਿਮਾਂਡ ਲਵਾਵਾਂਗੇ ਰਿਮਾਂਡ ਤੋਂ ਬਾਅਦ ਤੁਸੀਂ ਕੀ ਡਰਾਈਵਰ ਨਹੀਂ ਹੈ ਜੀ ਕਲੀਟਰ ਲੱਗਾ ਹੈ ਕਲੀਟਰ ਲੱਗਾ ਹੋਇਆ ਸੀਗਾ ਨਾਲ ਹਾਂ ਜੀ ਹਾਂ ਕੀਪਰ ਕੋਲ ਆਪ ਜੀ ਆਪसे ਦਿੱਕਤ ਦਿਨੋ ਜਾਣਦੇ ਨੇ ਪਹਿਲਾਂ ਵੀ ਬੜੀਆ 500 ਗ੍ਰਾਮ ਤੇ 400 ਜਿਹੜਾ ਅੱਜ ਬੜੀਆ ਕਿਸ ਤਰ੍ਹਾਂ ਇਹਦੇ ਨੂੰ ਕਾਗਜ਼ ਸਬੰਧਤ ਕੋਈ ਦਾਅਵਾ ਕਰ ਰਿਹਾ ਹੈ ਨਾ ਕਿ ਇਹ ਲੈਣੇ ਨਹੀਂ ਸਕਦੇ ਨਕੋਂ ਦੀ ਗਲਤ ਹੈ ਵੀ ਜੋ ਪੰਜਾਬ ਸਰਕਾਰ ਦੀ ਸਾਰੀ ਹਦਾਇਤਾਂ ਨੇ ਅਸੀਂ ਉੱਤੇ ਕਰ ਰਹੇ ਆ ਆਪਣੇ ਐਸਐਸਪੀ ਸਾਹਿਬ ਟੀਜੀ ਸਾਹਿਬ ਦੇ ਹੁਕਮਾਂ ਤੇ ਜੋ ਸਾਡੇ ਗਾਈਡਲਾਈਨਸ ਆਉਂਦੀਆਂ ਨੇ ਔਰ ਜੋ ਨਸ਼ੇ ਵਿਰੁੱਧ ਜਿਹੜਾ ਮਹਿੰਮ ਚੱਲ ਰਹੀ ਹੈ ਉਹਦੇ ਮਤਲਬ ਜਿਹੜਾ ਅਸੀਂ ਜਿਹੜਾ ਹੈ ਪੂਰਾ ਕੰਮ ਕਰ ਰਹੇ ਹਾਂ ਇਸ ਸਰਕਾਰ ਨੂੰ ਪੇਸ਼ ਕਰਨਾ ਹੈ ਅਧਿਨੁਮ ਅੱਜ ਪੇਸ਼ ਕਰਾਂਗੇ ਜੀ ਪੇਸ਼ ਕਰਕੇ ਰਿਮਾਰਡ ਕਰਾਂਗੇ ਜੀ ਏ ਆਰ ਡੀ ਪ੍ਰੀਵਿਊਟ ਜਿਹੜਾ ਹੈਗਾ 128485 ਜਿਹੜਾ ਹੈਗਾ ਆ ਪਰਚਾ ਦਰਜ ਕੀਤਾ ਹੈ ਮਾਨ ਸਰ ਤੁਹਾਨੂੰ ਪਲਾਸ ਇਵੋਟੈਂਟ ਆਡਾ ਪਾੜਾ ਇਨਵੈਸਟੀਗੇਸ਼ਨ ਹੈ ਜੀ ਰਿਮਾਂਡ ਲਵਾਗੇ ਰਿਮਾਂਡ ਤੋਂ ਬਾਅਦ ਕਰਾਂਗੇ